ਗੁੱਡ ਮਾਰਨਿੰਗ, ਨਮਸਕਾਰ, ਸਤਿ ਸ੍ਰੀ ਅਕਾਲ, ਸਲਾਮ, ਆਦਾਬ, ਰਾਮ ਰਾਮ ਜੀ ਸਾਰਿਆਂ ਨੂੰ। ਉਮੀਦ ਹੈ ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਪਰਮੇਸ਼ਵਰ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ। ਸਾਡਾ ਫੇਸਬੁੱਕ ਪੇਜ ਕਬੱਡੀ ਅਪਡੇਟ ਨੂੰ ਫੋਲੋ ਕਰ ਲਓ, YouTube channel live kabaddi update ਇਹਨੂੰ ਸਬਸਕ੍ਰਾਈਬ ਕਰ ਲਓ। ਨੌਂ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਵੀਰਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਲੈ ਕੇ ਹਾਜ਼ਰ ਹੋਏ ਹਾਂ। ਫਾਈਨਲ ਰਿਜ਼ਲਟ ਤਿਆਰ ਕੀਤੇ ਨੇ ਬਾਈ ਗੁਰਨੈਬ ਸਿੰਘ ਗਿੱਲ, ਜੰਡਾਂਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ। ਮੈਂ ਤੁਹਾਡਾ ਆਪਣਾ ਰਵੀ ਗਰਗ। ਆਓ ਤੁਹਾਨੂੰ ਕਬੱਡੀ ਕੱਪਾਂ ਦੇ ਵੇਰਵੇ ਸਹਿਤ ਜਾਣਕਾਰੀ ਦੇਈਏ, ਕਿਹੜੇ ਕਿਹੜੇ ਪਿੰਡ ਤੋਂ ਕਿਹੜੀ ਟੀਮ ਜਿੱਤੀ ਹੈ, ਕਿੰਨੇ ਕਿੰਨੇ ਪੁਆਇੰਟ ਰਹੇ ਹੈ, ਕਿੰਨਾ ਕਿੰਨਾ ਇਨਾਮ ਸੀ, ਕੌਣ ਕੌਣ ਬੈਸਟ ਆਏ ਨੇ ਤੇ ਬੈਸਟਾਂ ਵਿੱਚ ਕੀ ਸਨਮਾਨਿਤ ਹੋਇਆ ਤੇ ਕਿਹੜੇ ਕਿਹੜੇ ਉੱਥੇ ਬੁਲਾਰੇ ਸੀਗੇ। ਪੂਰੇ ਵੇਰਵੇ ਸਹਿਤ ਆਪ ਜੀ ਨੂੰ ਜਾਣਕਾਰੀ ਦਿੱਤੀ ਜਾਊਗੀ। ਆਪ ਜੀ ਤੱਕ ਇੱਕੋ ਇੱਕ ਬੇਨਤੀ ਹੈ ਵੀ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਅੱਗੇ ਸ਼ੇਅਰ ਕਰਿਆ ਕਰੋ ਜਾਣਕਾਰੀ ਨੂੰ, ਕਿਉਂਕਿ ਸਾਰੇ ਕੱਪ ਹਰੇਕ ਬੰਦਾ ਨਹੀਂ ਦੇਖ ਸਕਦਾ, ਇੱਕ ਕੱਪ ਹੀ ਦੇਖਦਾ ਹੁੰਦਾ। ਤੇ ਅਸੀਂ ਤੁਹਾਨੂੰ ਜਿੰਨੇ ਪੰਜਾਬ ਤੋਂ ਲੈ ਕੇ ਵਰਲਡ ਵਾਈਡ ਕਿਤੇ ਵੀ ਟੂਰਨਾਮੈਂਟ ਹੋ ਰਹੇ ਨੇ, ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਹਾਂ। ਪੰਜਾਬ ਦਾ ਇੱਕੋ ਇੱਕ ਪੇਜ ਜਿਹੜਾ ਵਰਲਡ ਵਾਈਡ ਤੁਹਾਨੂੰ ਟੂਰਨਾਮੈਂਟਾਂ ਦੇ ਰਿਜ਼ਲਟ ਦਿੰਦਾ ਹੈ, ਉਹ ਹੈ ਕਬੱਡੀ ਅਪਡੇਟ। ਤੁਸੀਂ ਇਸ ਨੂੰ ਵੱਧ ਤੋਂ ਵੱਧ ਫੋਲੋ ਸ਼ੇਅਰ ਕਰਿਆ ਕਰੋ। ਧੰਨਵਾਦ। ਆਓ ਨੌਂ ਅਕਤੂਬਰ ਦੋ ਹਜ਼ਾਰ ਪੱਚੀ ਦੇ ਟੂਰਨਾਮੈਂਟਾਂ ਦੇ ਰਿਜ਼ਲਟ ਦੱਸ ਕੇ ਤੁਹਾਨੂੰ। ਪਿੰਡ ਦੋਨੇਵਾਲ ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ। ਕਬੱਡੀ ਆਲ ਓਪਨ ਚਾਰ ਟੀਮਾਂ, ਟੀਮ ਬਾਬਾ ਫਤਿਹ ਸਿੰਘ ਜੀ ਅਤੇ ਬਾਬਾ ਜੋਰਾਵਰ ਸਿੰਘ ਜੀ ਕਬੱਡੀ ਕਲੱਬ ਫਤਿਹਗੜ੍ਹ ਸਾਹਿਬ ਜੀ, ਸਤਾਈ ਨੰਬਰ ਫਾਸਟ ਇਕਹੱਤਰ ਹਜ਼ਾਰ ਨਗਦ ਪਲੱਸ ਕੱਪ। ਟੀਮ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕਬੱਡੀ ਕਲੱਬ ਮਾਛੀਵਾੜਾ ਸਾਹਿਬ ਜੀ, ਸਾਢੇ ਤੇਈ ਨੰਬਰ ਸੈਕੰਡ, ਇਕਾਹਠ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਇੱਥੇ ਲੱਡਾ ਬੱਲਪੁਰ ਅਤੇ ਕੁਲਜੀਤ ਘਰਾਚੋ, ਦੋਵੇਂ ਜੁਆਇੰਟ ਰਹੇ ਰੇਡਰ ਫਤਿਹਗੜ੍ਹ ਸਾਹਿਬ ਜੀ ਵੱਲੋਂ। ਬੈਸਟ ਜਾਫੀ ਰਿਹਾ ਸੰਨੀ ਡੇਰਾ ਬਾਬਾ ਨਾਨਕ ਫਤਿਹਗੜ੍ਹ ਸਾਹਿਬ ਦੀ ਟੀਮ ਵੱਲੋਂ ਜੀ। ਬੈਸਟਾਂ ਨੂੰ ਕੱਪ ਸੀਗੇ, ਬੈਸਟਾਂ ਨੂੰ ਮੌਕੇ ਤੇ ਪ੍ਰਾਈਜ਼ ਦਿੱਤਾ ਹੈ, ਪਹਿਲਾਂ ਕੋਈ ਅਪਡੇਟ ਨਹੀਂ ਸੀ। ਇੱਥੇ ਬੁਲਾਰੇ ਸੀਗੇ ਸਤਪਾਲ ਮਾਹੀ ਖੜਿਆਲ, ਬਿੱਟੂ ਰਾਣ ਰੰਧਾਵਾ। ਸਨਮਾਨ ਹੋਇਆ ਜੀ ਤੁੰਨਾ ਚਮਿਆਰਾ ਨੂੰ ਇਕਵੰਜਾ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਗਿਆ।
ਪਿੰਡ ਗਿੱਲ, ਜ਼ਿਲ੍ਹਾ ਮੋਗਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ। ਕਬੱਡੀ ਓਪਨ ਚਾਰ ਬਾਹਰੋਂ ਅਤੇ ਕਬੱਡੀ ਬਹੱਤਰ ਕਿਲੋ ਕਬੱਡੀ ਦੇ ਫਾਈਨਲ ਰਿਜਲਟ। ਓਪਨ ਕਬੱਡੀ, ਪਿੰਡ ਮਾੜੀ ਮੁਸਤਫਾ ਸਾਢੇ ਪੰਦਰਾਂ ਨੰਬਰ ਫਾਸਟ, ਇਕਹੱਤਰ ਹਜ਼ਾਰ ਨਗਦ ਪਲੱਸ ਕੱਪ। ਪਿੰਡ ਕਾਲੇਕੇ ਮੋਗਾ ਅੱਠ ਨੰਬਰ ਸੈਕੰਡ, ਇਕਵੰਜਾ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਆ ਬਬਰਾ ਠੀਕਰੀਵਾਲ ਮਾੜੀ ਮੁਸਤਫਾ ਦੀ ਟੀਮ ਵੱਲੋਂ, ਗੁਰਪ੍ਰੀਤ ਬਰੇ ਸਾਹਿਬ ਕਾਲੇਕੇ ਦੀ ਟੀਮ ਵੱਲੋਂ। ਦੋਵੇਂ ਟੀਮਾਂ ਦੇ ਜੁਆਇੰਟ ਰੇਡਰ ਇਹ, ਸੱਤ ਸੱਤ ਰੇਡਾਂ, ਸੱਤ ਸੱਤ ਨੰਬਰ ਸਨ। ਬੈਸਟ ਜਾਫੀ ਰਿਹਾ ਜੀ ਦੀਪਾ ਲੀਲਾ ਮੇਘ ਸਿੰਘ ਵਾਲਾ, ਅੱਠ ਟੱਚ ਦੋ ਜੱਫੇ ਮਾੜੀ ਮੁਸਤਫਾ ਦੀ ਟੀਮ ਵੱਲੋਂ ਜੀ। ਬੈਸਟਾਂ ਨੂੰ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਨਗਦ ਸੀ। ਕਬੱਡੀ ਬਹੱਤਰ ਕਿਲੋ, ਪਿੰਡ ਨੱਥੂ ਵਾਲਾ ਗਰਬੀ ਸਾਢੇ ਨੌ ਨੰਬਰ ਫਾਸਟ, ਇੱਕੀ ਹਜ਼ਾਰ ਨਗਦ ਪਲੱਸ ਕੱਪ। ਪਿੰਡ ਰੌਂਤਾ ਤਿੰਨ ਨੰਬਰ ਸੈਕਿੰਡ, ਪੰਦਰਾਂ ਹਜ਼ਾਰ ਨਗਦ ਪਲੱਸ ਕੱਪ ਪਲੱਸ ਕੱਪ ਤੇ ਸਨਮਾਨ ਹੋਇਆ ਤਾਬਾ ਸੁਰ ਸਿੰਘ ਨੂੰ ਦਸ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਗਿਆ। ਇੱਥੇ ਬੁਲਾਰੇ ਸੀ ਬੂਟਾ ਉਮਰੀਆਣਾ, ਅਮਨ ਲੋਪੋ, ਸੁਖਰਾਜ ਸਿੰਘ ਰੋਡੇ, ਦਿਲਬਾਗ ਗੱਜਣਵਾਲਾ, ਤਾਰਾ ਕਿਸ਼ਨਪੁਰਾ, ਨਿਰਮਲ ਲੰਗਿਆਣਾ। ਪਿੰਡ ਧੂੜ, ਜ਼ਿਲ੍ਹਾ ਪਟਿਆਲਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ। ਕਬੱਡੀ ਓਪਨ ਤਿੰਨ ਬਾਰੋਂ, ਪਿੰਡ ਰਾਏਧਰਾਣਾ ਸਾਢੇ ਚੌਦਾਂ ਨੰਬਰ ਫਾਸਟ, ਇਕਵੰਜਾ ਹਜ਼ਾਰ ਨਗਦ ਪਲੱਸ ਕੱਪ। ਪਿੰਡ ਬਛੋਆਣਾ ਚੌਦਾਂ ਨੰਬਰ ਸੈਕਿੰਡ, ਇਕਤਾਲੀ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਹੈ ਲਵੀ ਤੋਲਿਆਵਾਲ, ਨੌ ਰੇਡਾ ਸੱਤ ਨੰਬਰ ਬਛੋਆਣਾ ਦੀ ਟੀਮ ਵੱਲੋਂ ਜੀ। ਬੈਸਟ ਜਾਫੀ ਰਿਹਾ ਮੀਨਾ ਜਖੇਪਲ, ਅੱਠ ਟੱਚ ਤਿੰਨ ਜੱਫੇ ਰਾਏ ਧਰਾਣੇ ਵੱਲੋਂ। ਬੈਸਟ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਨਗਦ ਸੀਗੇ। ਇੱਥੇ ਬੁਲਾਰੇ ਸੀ ਅਮਰੀਕ ਮਾਨ ਸੇਵਕ ਸ਼ੇਰਗੜ੍ਹ। ਪਿੰਡ ਪੰਨੀ ਵਾਲਾ ਰੁਲਦੂ, ਜ਼ਿਲ੍ਹਾ ਸਰਸਾ, ਹਰਿਆਣਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ। ਕਬੱਡੀ ਓਪਨ ਦੋ ਬਾਰੋਂ, ਪਿੰਡ ਕਾਲੋਕੇ ਤੇਰਾਂ ਨੰਬਰ ਫਾਸਟ, ਇਕੱਤੀ ਹਜ਼ਾਰ ਨਗਦ ਪਲੱਸ ਕੱਪ। ਪਿੰਡ ਲਾਲਬਾਈ ਸਾਢੇ ਨੌ ਨੰਬਰ ਸੈਕਿੰਡ, ਇੱਕੀ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਆ ਜੀ ਪਰਮ ਕਾਲੋਕੇ, ਅੱਠ ਰੇਡਾਂ ਅੱਠ ਨੰਬਰ। ਬੈਸਟ ਜਾਫੀ ਰਿਹਾ ਹਰਮਨ ਕਾਲੋਕੇ, ਚਾਰ ਟੱਚ ਦੋ ਜੱਫੇ। ਬੈਸਟ ਨੂੰ ਪੰਜ ਪੰਜ ਕਿਲੋ ਦੇਸੀ ਘਿਓ ਸੀਗਾ। ਜਾਦੂ ਚੱਠੇਵਾਲ ਛੇ ਟੱਚ ਦੋ ਜੱਫੇ ਕਾਲੋਕੇ ਵੱਲੋਂ ਜੀ। ਬੁੱਟਰ ਦੋਦਾ ਛੇ ਟੱਚ ਦੋ ਜੱਫੇ ਲਾਲਬਾਈ ਦੀ ਟੀਮ ਵੱਲੋਂ ਜੀ। ਇੱਥੇ ਬੁਲਾਰੇ ਸੀਗੇ ਮੰਗਾ ਮੱਲਕੇ ਤੇ ਸਾਗਰ ਖਿੜਕੀਆਂ। ਇਹ ਸੀ ਜੀ ਨੌ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਵੀਰਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ। ਜੇਕਰ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਆਪ ਜੀ ਨੂੰ ਵਧੀਆ ਲੱਗਦੀ ਹੈ, ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਸਵੇਰੇ ਨਵੇਂ ਟੂਰਨਾਮੈਂਟਾਂ ਦੇ ਰਿਜ਼ਲਟ ਲੈ ਕੇ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।